ਮਿਲੂਗਾ। ਤੇ ਭੈਣੇ, ਜਿਵੇਂ ਕੋਈ ਇਹ ਰੈਂਟ ਤੇ ਮਿਲ ਜਾਂਦੇ ਨੇ, ਜਿਵੇਂ ਤੁਸੀਂ ਲਹਿੰਗੇ ਬਾਰੇ ਦੱਸਿਆ ਸੀ ਕਿ ਖਰੀਦਣੇ ਪੈਂਦੇ ਆ।
ਹਾਂਜੀ, ਇਹ ਰੈਂਟ ਤੇ ਵੀ ਮਿਲ ਜਾਂਦੇ ਆ, ਅਗਰ ਕਿਸੇ ਕਸਟਮਰ ਨੂੰ ਪਸੰਦ ਆਉਂਦਾ, ਉਹ ਖਰੀਦ ਕੇ ਵੀ ਲੈ ਕੇ ਜਾ ਸਕਦਾ ਵਾ।
ਠੀਕ ਹੈ ਜੀ। ਬਾਈ ਜੀ ਕੀਤੇ ਹਜੇ 15-20 ਕੁ ਦਿਨ ਹੀ ਹੋਏ ਨੇ ਇਹਨਾਂ ਨੇ ਦੁਕਾਨ ਓਪਨ ਕੀਤੇ ਨੂੰ। ਹਰ ਵੈਰਾਈਟੀ ਨਵੀਂ ਆ, ਕਿਸੇ ਨੇ ਨਹੀਂ ਪਾਏ ਹੋਏ ਹੈਗੇ, ਬਿਲਕੁਲ ਅਨਟੱਚ ਪੀਸ ਨੇ। ਸੋ ਜਲਦੀ ਤੋਂ ਜਲਦੀ ਜਿਹੜੀ ਲਹਿੰਗੇ ਦੀ ਬੁਕਿੰਗ ਆ, ਵਿਆਹ ਵਾਲੀ ਕੁੜੀਆਂ ਵਾਸਤੇ, ਭੈਣਾਂ ਵਾਸਤੇ ਬੇਨਤੀ ਆ ਵੀ ਉਹ ਜਲਦੀ ਤੋਂ ਜਲਦੀ ਬੁਕਿੰਗ ਕਰ ਦੇਣ ਬਿਲਕੁਲ।
ਨਵਾਂ ਫਰੈਸ਼ ਪੀਸ ਆ ਇਹ, ਪੂਰੇ ਤੇ ਵਰਕ ਆ। ਤੇ ਇਹ ਆ ਜਾਂਦੀ ਹੈ ਇਹਦੀ ਚੋਲੀ, ਦੁਪੱਟਾ। ਇਹ ਵਿਆਹ ਵਾਲੀਆਂ ਕੁੜੀਆਂ ਦੇ ਮਤਲਬ ਕਿ ਲਹਿੰਗਾ ਚੋਲੀ ਨੇ।
ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਕਿ ਮਜਾਜਣ ਲਿਖਿਆ ਹੋਇਆ, ਮਤਲਬ ਕਿ ਹੋਰ ਵੀ ਵੈਰਾਈਟੀ ਆ ਜਾਂਦੀ ਹੈ, ਜਿਵੇਂ ਕਿ ਕੁਛ ਨਾ ਕੁਛ ਲਿਖਿਆ ਹੁੰਦਾ ਹੈ। ਇਹ ਆਪਾਂ ਮਜਾਜਣ ਵਾਲੀ ਲੈ ਕੇ ਆਏ ਆ। ਇਹ ਆਪਣੀ ਵੈਰਾਈਟੀ ਪਲਾਜ਼ੋ ਦੀ ਆ, ਜਿਵੇਂ ਕਿ ਆ ਇਹਦਾ ਕਮੀਜ਼ ਆ ਗਿਆ, ਇਹ ਮਤਲਬ ਕਿ ਨੀਚੇ ਤੱਕ ਆ ਪੂਰਾ।
ਠੀਕ ਹੈ ਜੀ।
ਇਹਦਾ ਵਿਚਾਲਿਓਂ ਆਹ ਚੀਜ਼ ਚ ਕੱਟ ਆ।
ਓਕੇ।
ਹਾਂਜੀ।
ਇੱਕ
ਮਤਲਬ ਕਿ ਇਹਦੇ ਪਿੱਛੋਂ ਵੀ ਇਹਦੇ ਸਾਰਾ ਆਹ ਕਵਰ ਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਹੈਵੀ ਆ। ਇਹਦਾ ਪਲਾਜ਼ੋ ਵਿੱਚ ਰਿੰਗ ਲੱਗੇ ਹੋਏ ਨੇ ਜੀ।
ਓਕੇ, ਜਿਹੜੀ ਫਲਾਵਟੀ ਖੁੱਲਿਆ ਜਿਹਾ ਰਹਿੰਦਾ ਜੀ।
ਹਾਂਜੀ।
ਠੀਕ ਹੈ, ਰਿੰਗ ਲੱਗੇ ਹੋਏ, ਠੀਕ ਹੈ। ਬਸ ਫੜ ਕੇ ਰੱਖੋ।
ਇਹ ਆਪਣੇ ਘੱਗਰੇ ਆ ਗਏ ਜੀ, ਜਿਵੇਂ ਜਾਗੋ ਤੇ ਉਹਦੇ ਤੇ ਪਾਉਣ ਵਾਸਤੇ। ਇਹਨਾਂ ਦੇ ਵਿੱਚ ਮਤਲਬ ਕਿ ਹੋਰ ਵੀ ਕਈ ਕਲਰ ਆ ਗਏ, ਆਪਾਂ ਦੋ ਦਿਖਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Dhamot Kalan, ਮੇਨ ਬੱਸ ਸਟੈਂਡ ਤੋਂ ਥੋੜ੍ਹੇ ਜਿਹੇ ਫਰਕ ਦੇ ਨਾਲ ਆ ਨਵੀਂ ਦੁਕਾਨ ਖੁੱਲ੍ਹੀ ਆ ਜੀ, ਹਰਮਨ ਲਹਿੰਗਾ ਹਾਊਸ। ਤੇ ਨਾਲ ਆਪਣੇ ਜੀ ਲੱਕੜ ਮਿਸਤਰੀ ਨੇ ਨੀਲਾ ਵੀਰ ਹੋਣੀ, ਬਹੁਤ ਪੁਰਾਣੀ ਦੁਕਾਨ ਆ, ਉਹਨਾਂ ਦੇ ਬਿਲਕੁਲ ਨਾਲ ਆ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਨਾਲ ਸ਼ਰਨੇ ਵੀਰ ਹੋਣੀ ਦੁਕਾਨ ਆ ਕਰਿਆਨੇ ਦੀ। ਤੇ ਸਾਰੀ ਜਾਣਕਾਰੀ ਲਵਾਂਗੇ। ਇਹਨਾਂ ਨੇ ਜਾਣਕਾਰੀ ਦੇ ਦੱਸਿਆ ਵੀ ਭੈਣਾਂ ਵਾਸਤੇ ਵੀਡੀਓ ਖਾਸ ਆ। ਤੇ ਇਹ ਕਹਿੰਦੇ ਵੀ ਭੈਣਾਂ ਵਾਸਤੇ ਅਸੀਂ ਜਿਹੜੇ ਲਹਿੰਗੇ ਨੇ ਵਿਆਹ ਵਾਲੀ ਕੁੜੀ ਵਾਸਤੇ, ਜਾਂ ਤੁਸੀਂ ਊਂ ਕੋਈ ਪਾਰਟੀ ਦੇ ਵਿੱਚ ਕੋਈ ਲਹਿੰਗਾ ਸ਼ਰਾਰਾ ਪਾਉਣਾ, ਉਹ ਸਾਰਾ ਰੈਂਟ ਤੇ ਮਿਲ ਜਾਂਦਾ। ਜੇ ਤੁਸੀਂ ਉਹ ਖਰੀਦਣਾ ਚਾਹੁੰਦੇ ਹੋ, ਉਹ ਵੀ ਮਿਲ ਜਾਂਦਾ। ਬਾਕੀ ਜਿਊਲਰੀ ਵੀ ਹੈਗੀ, ਹੋਰ ਬਹੁਤ ਵੈਰਾਈਟੀ ਆ, ਫੁਲਕਾਰੀਆਂ, ਸਾਰੀ ਗਰਾਊਂਡ ਰਿਪੋਰਟ ਦਵਾਂਗੇ। ਸੋ ਬੇਨਤੀ ਹੈ ਸਾਡੇ ਨਾਲ ਵੀਡੀਓ ਚ ਲਾਸਟ ਤੱਕ ਜੁੜੇ ਰਹੋ ਤੇ ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਦਿਓ ਜੀ। ਇਹਨਾਂ ਦਾ ਪਿੰਡ ਧਮੋਟ ਆ ਤੇ ਸਾਰੀ ਜਾਣਕਾਰੀ ਲਵਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਮਿਲਦੀ ਹੈ ਜੀ ਇੱਥੋਂ। ਸੋ ਭੈਣਾਂ ਵੀਡੀਓ ਨੂੰ ਜ਼ਰੂਰ ਦੇਖਣ ਜੀ, ਲਹਿੰਗੇ, ਸ਼ਰਾਰੇ, ਜਿਊਲਰੀ ਸਾਰਾ ਕੁਝ ਮਿਲਦਾ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਅੰਦਰ ਜਾ ਕੇ ਲਵਾਂਗੇ, ਸਾਰੀ ਵੈਰਾਈਟੀ ਡਿਸਪਲੇ ਕਰਕੇ ਦਿਖਾਵਾਂਗੇ ਕਿਹੜੀ ਕਿਹੜੀ ਮਿਲਦੀ ਆ। ਤੇ ਵੀਡੀਓ ਨੂੰ ਸਾਡੇ ਨਾਲ ਲਾਸਟ ਤੱਕ ਜੁੜੇ ਰਹੋ ਜੀ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅੰਦਰ ਜੀ, ਹਰਮਨ ਲਹਿੰਗਾ ਹਾਊਸ ਧਮੋਟ।
ਲਓ ਜੀ, ਆਪਾਂ ਦੁਕਾਨ ਦੇ ਅੰਦਰ ਐਂਟਰੀ ਕਰ ਚੁੱਕੇ ਹਾਂ। ਭੈਣ ਆਪਣੇ ਨਾਲ ਹਾਜ਼ਰ ਨੇ, ਸਾਰੀ ਗਰਾਊਂਡ ਰਿਪੋਰਟ ਲਵਾਂਗੇ ਤੇ ਜਿਹੜੀ ਵੀਡੀਓ ਆ ਭੈਣਾਂ ਵਾਸਤੇ ਬਹੁਤ ਖਾਸ ਆ। ਸੋ ਭੈਣਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਲਾਸਟ ਤੱਕ ਸਾਡੇ ਨਾਲ ਵੀਡੀਓ 'ਚ ਦੇਖਿਓ, ਜੁੜੇ ਰਹੋ ਤੇ ਸਾਰੀ ਗਰਾਊਂਡ ਰਿਪੋਰਟ ਦਵਾਂਗੇ। ਸਾਰੀ ਵੈਰਾਈਟੀ ਆਪਾਂ ਤੁਹਾਨੂੰ ਡਿਸਪਲੇ ਕਰਕੇ ਦਿਖਾਵਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਮਿਲਦੀ ਆ। ਸੋ ਸਾਡੇ ਨਾਲ ਵੀਡੀਓ 'ਚ ਜੁੜੇ ਰਹੋ, ਵੀਡੀਓ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਹੈ ਜੀ ਤੁਹਾਡਾ?
Dhamot kalan.
ਠੀਕ ਹੈ ਜੀ, ਕੀ ਨਾਮ ਆਪਣੀ ਦੁਕਾਨ ਦਾ ਜੀ?
ਹਰਮਨ ਲਹਿੰਗਾ ਹਾਊਸ।
ਠੀਕ ਹੈ ਜੀ, ਹਰਮਨ ਲਹਿੰਗਾ ਹਾਊਸ, ਬਿਲਕੁਲ ਨਵੀਂ ਦੁਕਾਨ ਓਪਨ ਹੋਈ ਆ ਪਿੰਡ ਧਮੋਟ ਤੋਂ। ਸੋ ਧਮੋਟ ਵਾਲੇ ਵੀਡੀਓ ਨੂੰ ਜਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਆਪਾਂ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਨਵਾਂ ਕੰਮ ਸ਼ੁਰੂ ਕੀਤਾ ਭੈਣ ਉਹਨਾਂ ਦਾ, ਆਪਾਂ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰਨੀ ਆ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ ਜੀ, ਮੇਨ ਬੱਸ ਸਟੈਂਡ ਤੋਂ ਥੋੜ੍ਹੇ ਜਿਹੇ ਫਰਕ ਦੇ ਨਾਲ, ਤੇ ਨਾਲ ਇੱਧਰ ਲੱਕੜ ਮਿਸਤਰੀ ਨੀਲਾ ਵੀਰ ਜੀ ਤੇ ਉਹਨਾਂ ਦੀ ਦੁਕਾਨ ਦੇ ਬਿਲਕੁਲ ਨਾਲ ਹੀ ਆ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਭੈਣੇ, ਤੁਸੀਂ ਜਾਣਕਾਰੀ ਦੇ ਦੱਸਿਆ ਵੀ ਤੁਸੀਂ ਮਤਲਬ ਲਹਿੰਗੇ ਹਨਾ ਵਗੈਰਾ, ਗਾਊਨ ਤੇ ਹੋਰ ਕਿਹੜੀ ਕਿਹੜੀ ਵੈਰਾਈਟੀ ਮਿਲ ਜਾਂਦੀ ਇਸ ਤੋਂ ਇਲਾਵਾ?
ਆਪਣੇ ਕੋਲ ਪਰਾਂਦੀਆਂ ਹੋ ਗਈਆਂ, ਚੂੜਾ, ਕਲੀਰੇ ਹੋ ਗਏ ਨਾ।
ਹਾਂਜੀ।
ਜਿਵੇਂ ਆਹ ਫੁਲਕਾਰੀਆਂ ਹੋ ਗਈਆਂ।
ਠੀਕ ਹੈ ਜੀ।
ਆਹ ਜੁਐਲਰੀ ਹੋ ਗਈ, ਹਾਂਜੀ, ਇਹ ਸਭ ਕੁਛ ਮਿਲ ਜਾਂਦਾ।
ਜਿਊਲਰੀ ਹੋ ਗਈ, ਹਾਂਜੀ, ਠੀਕ ਆ। ਤੇ ਭੈਣੇ, ਇਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਜੀ, ਲਹਿੰਗਿਆਂ ਬਾਰੇ ਜੀ।
ਇਹ ਲਹਿੰਗੇ ਆਪਣੇ ਕੋਲ ਜਿਵੇਂ ਕਿ ਛੋਟੀਆਂ ਬੱਚਿਆਂ ਦੇ ਹੈਵੀ ਹਲਕੇ ਹੁੰਦੇ ਆ ਨਾ ਛੋਟੀਆਂ ਬੱਚਿਆਂ ਦੇ, ਉਹ ਵੀ ਮਿਲ ਜਾਂਦੇ ਆ।
ਹਾਂਜੀ ਹਾਂਜੀ।
ਬੜੀਆਂ ਹੈਵੀ ਬਰਾਈਡਲ ਦੇ ਮਿਲ ਜਾਂਦੇ, ਵਿਆਹ ਵਾਲੀਆਂ ਕੁੜੀਆਂ ਦੇ ਮਿਲ ਜਾਂਦੇ ਆ।
ਠੀਕ ਹੈ ਜੀ।
ਉੱਦਾਂ ਦੇ ਆਪਣੇ ਕੋਲ ਸਾਰੀ ਵੈਰਾਈਟੀ ਹੈਗੀ ਆ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ ਜਿਊਲਰੀ ਵਗੈਰਾ ਮਿਲ ਜਾਂਦੀ ਹੈ ਨਾ, ਫੁਲਕਾਰੀਆਂ ਹੋ ਗਈਆਂ, ਲਹਿੰਗੇ, ਗਾਊਨ ਹਨਾ। ਤੇ ਆਪਣੀ ਦੁਕਾਨ ਦੀ ਟਾਈਮਿੰਗ ਕੀ ਹੈ ਭੈਣੇ? ਟਾਈਮਿੰਗ ਜ਼ਰੂਰ ਦੱਸ ਦਿਓ ਪਹਿਲਾਂ ਜੀ, ਕਿੰਨੇ ਵਜੇ ਤੋਂ?
ਸਵੇਰੇ 8 ਵਜੇ ਖੁੱਲ੍ਹ ਜਾਂਦੀ ਆ, 7:30 ਬੰਦ ਹੋ ਜਾਂਦੀ ਆ।
ਠੀਕ ਹੈ ਜੀ। ਠੀਕ ਆ।
ਹਾਂਜੀ।
ਸੋ ਭੈਣ ਨੇ ਜਿਹੜੀ ਦੁਕਾਨ ਦੇ ਖੁੱਲ੍ਹਣ ਦੀ ਟਾਈਮਿੰਗ ਆ, ਬੰਦ ਹੋਣ ਦੀ, ਉਹ ਵੀ ਦੱਸੀ ਆ। ਤੇ ਇੱਥੇ ਤੁਹਾਨੂੰ ਕੀ ਕੀ ਮਿਲਣਾ, ਦੇਖੋ ਜੀ, ਲਹਿੰਗੇ ਹੋ ਗਏ, ਗਾਊਨ ਹੋ ਗਿਆ, ਜਿਊਲਰੀ ਹੋ ਗਈ, ਫੁਲਕਾਰੀਆਂ। ਹੋਰ ਵੀਡੀਓ 'ਚ ਹੋਰ ਸਾਰੀ ਜਾਣਕਾਰੀ ਲਵਾਂਗੇ, ਤੁਹਾਨੂੰ ਫੋਨ ਤੇ ਸਾਰੇ ਡਿਸਪਲੇ ਕਰਕੇ ਦਿਖਾਵਾਂਗੇ ਤੇ ਸਾਡੇ ਨਾਲ ਵੀਡੀਓ 'ਚ ਜੁੜੇ ਰਹੋ। ਭੈਣੇ, ਇੱਕ ਵਾਰ ਇਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਤੁਹਾਨੂੰ ਜੀ।
ਇਹ ਜਿਵੇਂ ਕਿ ਜਾਗੋ ਹੁੰਦੀ ਆ ਨਾ, ਜਾਗੋ 'ਤੇ ਪੈ ਜਾਂਦੇ ਆ, ਤੀਆਂ ਹੋ ਗਈਆਂ, ਤੀਆਂ 'ਤੇ ਪੈ ਜਾਂਦੇ ਆ।
ਠੀਕ ਹੈ ਜੀ।
ਇਹ ਉਹ ਚੀਜ਼ ਆ, ਤੀਆਂ ਜਾਗੋ 'ਤੇ ਪੈਂਦੇ ਆ, ਘੱਗਰੇ ਹੋ ਗਏ ਇਹ।
ਠੀਕ ਹੈ ਜੀ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਜਿਵੇਂ ਕੋਈ ਜਾਗੋ ਦਾ ਫੰਕਸ਼ਨ ਆ ਜਾਂ ਕੋਈ ਹੁਣ ਤੀਆਂ ਦੇ ਫੰਕਸ਼ਨ ਚੱਲਦੇ ਨੇ, ਜੇ ਤੁਸੀਂ ਉਹ ਉੱਥੇ ਵਰਤਣੇ ਨੇ ਜਾਂ ਲੋੜ ਆ, ਤੁਸੀਂ ਫੋਨ ਤੇ ਭੈਣ ਦਾ ਨੰਬਰ ਚੱਲਦਾ, ਬੁਕਿੰਗ ਕਰਾ ਸਕਦੇ ਹੋ। ਸਾਰੇ ਕਲਰ ਪਏ ਨੇ ਜੀ ਤੁਹਾਡੇ ਕੋਲ। ਇਹਨਾਂ ਨਾਲ ਆਪਣੇ ਜਿਵੇਂ ਕੋਈ ਜਿਊਲਰੀ ਪੈਂਦੀ ਆ, ਉਹ ਵੀ ਮਿਲ ਜਾਂਦੀ ਇੱਥੋਂ?
ਹਾਂਜੀ, ਉਹ ਵੀ ਮਿਲ ਜਾਂਦੀ ਆ, ਘੱਗਰੇ ਵਾਲੀਆਂ ਹੈਗੀਆਂ ਜੁਐਲਰੀ ਹੈ, ਮਿਲ ਜਾਂਦੀਆਂ।
ਠੀਕ ਆ। ਸੋ ਜਿਹੜੀ ਇਹਨਾਂ ਦੇ ਨਾਲ ਜੋ ਵੀ ਜਿਊਲਰੀ ਪੈਣੀ ਆ ਮੈਚਿੰਗ ਕਰਕੇ, ਉਹ ਤੁਹਾਨੂੰ ਸਾਰਾ ਕੁਝ ਇੱਥੋਂ ਹੀ ਮਿਲੂਗਾ। ਤੇ ਜਿਵੇਂ ਕੋਈ ਵਿਆਹ ਸ਼ਾਦੀ, ਕੋਈ ਫੰਕਸ਼ਨ ਹੈ, ਇਹ ਸਾਰੇ ਗਿੱਧੇ ਵਾਲੇ ਲਹਿੰਗੇ ਵਗੈਰਾ ਨੇ ਹਨਾ ਜੀ, ਤੇ ਇਹਦੇ ਨਾਲ ਜਿਊਲਰੀ ਮਿਲੂਗੀ, ਸਾਰਾ ਕੁਝ ਤੁਹਾਨੂੰ ਇੱਥੋਂ ਹੀ ਮਿਲੂਗਾ। ਤੇ ਭੈਣੇ, ਜਿਵੇਂ ਕੋਈ ਇਹ ਰੈਂਟ ਤੇ ਮਿਲ ਜਾਂਦੇ ਨੇ, ਜਿਵੇਂ ਤੁਸੀਂ ਲਹਿੰਗੇ ਬਾਰੇ ਦੱਸਿਆ ਸੀ ਕਿ ਖਰੀਦਣੇ ਪੈਂਦੇ ਆ?
ਹਾਂਜੀ, ਇਹ ਰੈਂਟ 'ਤੇ ਵੀ ਮਿਲ ਜਾਂਦੇ ਆ, ਅਗਰ ਕਿਸੇ ਕਸਟਮਰ ਨੂੰ ਪਸੰਦ ਆਉਂਦਾ, ਉਹ ਖਰੀਦ ਕੇ ਵੀ ਲੈ ਕੇ ਜਾ ਸਕਦਾ ਵਾ।
ਠੀਕ ਹੈ ਜੀ। ਬਾਈ ਚਾਂਸ ਨਹੀਂ ਤਾਂ ਫਿਰ ਰੈਂਟ ਤੇ ਤੁਸੀਂ ਲੈ ਸਕਦੇ, ਦੇ ਸਕਦੇ ਹੋ ਨਾ।
ਹਾਂਜੀ ਹਾਂਜੀ, ਦੇ।
ਠੀਕ ਹੈ ਜੀ। ਸੋ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਓ। ਦੇਖੋ ਭੈਣਾਂ ਵਾਸਤੇ ਕਿੰਨੀ ਵਧੀਆ ਆਫਰ। ਹੁਣ ਆਪਾਂ ਕਈ ਵਾਰ ਕੋਈ ਫੰਕਸ਼ਨ ਹੁੰਦਾ, ਆਪਾਂ ਵੱਡੇ ਸ਼ਹਿਰ 'ਚ ਜਾਂਦੇ ਆ ਨਾ, ਕਿੰਨਾ ਟਾਈਮ ਲੱਗਦਾ ਨਾ, ਫਿਰ ਮੋੜ ਕੇ ਆਉਣ ਦੀ ਦਿੱਕਤ। ਯਾਨੀ ਇਹ ਹੁਣ ਸਾਰਾ ਕੁਝ ਤੁਹਾਨੂੰ ਪਿੰਡ ਧਮੋਟ 'ਚ ਹੀ ਮਿਲੂ ਇੱਕੋ ਦੁਕਾਨ ਦੇ ਵਿੱਚ।
ਸੋ ਤੁਸੀਂ ਦੁਕਾਨ ਦੀ ਲੋਕੇਸ਼ਨ ਦੇਖ ਰਹੇ ਹੋ ਜੀ। ਜੇ ਤੁਹਾਡੇ ਕੋਈ ਫੰਕਸ਼ਨ ਆਉਂਦਾ ਤਾਂ ਤੁਸੀਂ ਇੱਕ ਵਾਰ ਜ਼ਰੂਰ ਇੱਥੇ ਵੈਰਾਈਟੀ ਦੇਖ ਕੇ ਜਾਓ ਭੈਣ ਉਹਨਾਂ ਕੋਲ, ਤੇ ਸਾਰਾ ਕੁਝ ਤੁਹਾਨੂੰ ਇੱਥੇ ਹੀ ਮਿਲੂਗਾ। ਜਿਵੇਂ ਤੁਸੀਂ ਮੰਨ ਲਓ ਕੋਈ ਰੈਂਟ ਤੇ ਖਰੀਦਣਾ, ਉਹ ਵੀ ਸਹੂਲਤ ਹੈਗੀ ਆ, ਕੋਈ ਊਂ ਖਰੀਦਣਾ ਚਾਹੁੰਦੇ ਹੋ ਉਹ ਵੀ ਹੈਗਾ। ਘੱਗਰਿਆਂ ਵਾਲੇ ਗਿੱਧੇ ਵਾਸਤੇ ਵੀ ਲਹਿੰਗੇ ਹੈਗੇ ਨੇ, ਕੋਈ ਵਿਆਹ ਸ਼ਾਦੀ ਫੰਕਸ਼ਨ ਪਾਉਣ ਵਾਸਤੇ ਗਾਊਨ ਹੋ ਗਏ ਜਾਂ ਵਿਆਹ ਵਾਲੀ ਕੁੜੀ ਵਾਸਤੇ ਲਹਿੰਗਾ ਹੁੰਦਾ ਨਾ, ਉਹ ਵੀ ਸਾਰਾ ਕੁਝ ਮਿਲੂਗਾ। ਉਹਦੀ ਵੀ ਜਿਊਲਰੀ ਇੱਥੋਂ ਮਿਲ ਜਾਂਦੀ ਹੈ ਜੀ ਵਿਆਹ ਵਾਲੀ ਕੁੜੀ ਦੀ?
ਹਾਂਜੀ, ਉਹ ਵਿਆਹ ਵਾਲੀ ਕੁੜੀ ਦੀ ਹੋ ਗਈ, ਜਿਵੇਂ ਅੰਗੇਜਮੈਂਟ ਹੁੰਦੀ ਆ, ਉਹਦੀ ਵੀ ਮਿਲ ਜਾਂਦੀ ਆ। ਆਪਣੇ ਕੋਲ ਪਰਾਂਦੀਆਂ ਵਗੈਰਾ ਸਭ ਕੁਛ ਹੈਗਾ।
ਠੀਕ ਠੀਕ ਆ ਜੀ। ਸੋ ਦੇਖੋ ਭੈਣ ਨੇ ਬਹੁਤ ਵਧੀਆ ਆਪਾਂ ਦੱਸਿਆ ਵਾ, ਸਾਰੀ ਜਾਣਕਾਰੀ ਦਿੱਤੀ ਆ। ਤੇ ਭੈਣੇ ਜੇ ਕਿਸੇ ਨੇ ਕੋਈ ਸਮਾਉਣਾ ਹੋਵੇ, ਉਹ ਵੀ ਸਿਲਾਈ ਵੀ ਕਰ ਦਿੰਦੇ ਹੋ ਜੀ ਤੁਸੀਂ ਕੱਪੜਾ ਦੇ ਕੇ?
ਹਾਂਜੀ, ਜਿਵੇਂ ਕਿ ਘੱਗਰੇ ਹੈ ਨਾ, ਕਿਸੇ ਨੇ ਆਪਣੀ ਕਮੀਜ਼ ਲੈਣਾ ਨਾਲ ਦਾ, ਕਿਸੇ ਨੇ ਮੈਚ ਕਰਨਾ, ਉਹ ਸਮਾ ਵੀ ਸਕਦਾ।
ਹੂੰ। ਅੱਛਾ ਜੀ।
ਜਿਵੇਂ ਛੋਟੀ ਕੁੜੀਆਂ ਦੇ ਆਪਣੇ ਕੋਲ ਘੱਗਰੇ ਨਹੀਂ ਹੈਗੇ, ਅਗਰ ਉਹ ਕਿਸੇ ਨੇ ਨਾ ਸਮਾਉਣਾ ਛੋਟੀ ਕੁੜੀ ਦਾ, ਹਾਂਜੀ, ਉਹ ਕਰ ਦਿੰਦੇ ਹਾਂ ਅਗਰ ਕੋਈ।
ਤੁਸੀਂ ਸਿਲਾਈ ਕਰ ਵੀ ਦਿੰਦੇ ਹੋ? ਨਹੀਂ, ਕੱਪੜਾ ਤੁਹਾਨੂੰ ਆਪ ਦੇਣਾ ਪੈਂਦਾ ਕਿ ਕਸਟਮਰ ਲਿਆਉਂਦਾ ਜੀ?
ਹਾਂ, ਕਸਟਮਰ ਲਿਆ ਕੇ ਦੇ ਸਕਦਾ ਵਾ।
ਠੀਕ ਹੈ ਜੀ, ਸਿਲਾਈ ਕਰ ਦਿੰਦੇ ਹੋ ਤੁਸੀਂ?
ਹਾਂਜੀ, ਛੋਟੀ ਬੱਚਿਆਂ ਦੇ ਘੱਗਰੇ ਹੋ ਗਏ, ਕਮੀਜ਼ ਹੋ ਗਈ, ਕੁੜਤੀ, ਹਾਂਜੀ, ਸਿਲਾਈ ਕਰ ਦਿੰਦੇ ਹਾਂ।
ਠੀਕ ਹੈ। ਹਾਂਜੀ, ਨਾਪ ਲੈ ਕੇ, ਨਾਪ ਦੇ ਅਕੋਰਡਿੰਗ। ਠੀਕ। ਸੋ ਦੇਖੋ ਇੱਕ ਹੋਰ ਸਹੂਲਤ ਤੁਹਾਨੂੰ ਇੱਥੇ ਮਿਲੂਗੀ, ਤੁਸੀਂ ਕੱਪੜਾ ਲਿਆ ਸਕਦੇ ਹੋ ਜੀ। ਭੈਣ ਹੋਣੀ ਕਹਿੰਦੇ ਅਸੀਂ ਇੱਥੇ ਹੀ ਸਿਲਾਈ ਕਰਕੇ ਵੀ ਦੇਵਾਂਗੇ, ਨਾਪ ਲੈ ਕੇ ਪ੍ਰੋਪਰ ਵਧੀਆ, ਜਾਣੀ ਨਾਪ ਦਾ ਕੋਈ ਛੋਟਾ ਬੱਚਾ ਜਾਂ ਤੁਸੀਂ ਆਪਣਾ ਸਿਲਾਈ ਕਰਾਉਣਾ ਵਾ, ਹਰ ਸਹੂਲਤ ਮਿਲੂਗੀ ਇੱਥੇ ਤੁਹਾਨੂੰ। ਬਣੇ ਬਣਾਏ ਵੀ ਹੈਗੇ, ਜੇ ਤੁਹਾਨੂੰ ਇਹ ਸਾਈਜ਼ ਨਹੀਂ ਸਹੀ ਲੱਗਿਆ ਜਾਂ ਕਲਰ ਨਹੀਂ ਸਹੀ ਲੱਗਿਆ, ਤੁਸੀਂ ਇਹਨਾਂ ਨੂੰ ਕੱਪੜਾ ਦੇ ਕੇ ਇੱਥੋਂ ਸਿਲਾਈ ਵੀ ਕਰ ਸਕਦੇ ਹੋ। ਭੈਣ ਹੋਣੀ ਕਹਿੰਦੇ ਸਾਰੀਆਂ ਸਹੂਲਤਾਂ ਮਿਲਣਗੀਆਂ। ਸੋ ਇਸ ਕਰਕੇ ਭੈਣਾਂ ਵਾਸਤੇ ਵੀਡੀਓ ਬਹੁਤ ਖਾਸ ਆ। ਤੇ ਇਹ ਫੁਲਕਾਰੀ ਵਗੈਰਾ ਵੀ ਹੁੰਦੇ ਨੇ ਜੀ?
ਹਾਂਜੀ, ਫੁਲਕਾਰੀਆਂ ਵੀ ਹੁੰਦੀਆਂ ਨੇ।
ਠੀਕ ਆ ਜੀ। ਤੇ ਦੇਖੋ ਫੁਲਕਾਰੀ ਦੀ ਵੀ ਲੋੜ ਹੁੰਦੀ ਹੈ ਨਾ, ਜਦੋਂ ਕੋਈ ਆਪਾਂ ਮਤਲਬ ਕੋਈ ਲਹਿੰਗਾ ਵਗੈਰਾ ਜਾਂ ਕੋਈ ਫੰਕਸ਼ਨ ਜਾਣਾ, ਕੋਈ ਤੀਆਂ ਦੇ ਫੰਕਸ਼ਨ ਵਾਸਤੇ, ਉਹ ਵੀ ਤੁਹਾਨੂੰ ਇੱਥੋਂ ਮਿਲੂਗੀ। ਤੇ ਬਾਕੀ ਹੋਰ ਸਾਰੀ ਜਾਣਕਾਰੀ ਆਪਾਂ ਲੈਂਦੇ ਜਾਵਾਂਗੇ, ਸਾਡੇ ਨਾਲ ਵੀਡੀਓ 'ਚ ਜੁੜੇ ਰਹੋ। ਇਹ ਤਾਂ ਵੀਡੀਓ ਕਾਫੀ ਪਈ ਆ ਤੇ ਆਪਾਂ ਤੁਹਾਨੂੰ ਸਾਰਾ ਡਿਸਪਲੇ ਕਰਕੇ ਦਿਖਾਵਾਂਗੇ।
ਅੱਜ ਜੀ ਆਪਾਂ ਤੁਹਾਨੂੰ ਸਾਰੀਆਂ ਵੈਰਾਈਟੀਆਂ ਦਿਖਾਵਾਂਗੇ। ਆ ਮਤਲਬ ਕਿ ਨੋਰਮਲ ਕੁੜੀਆਂ ਜਿਵੇਂ ਹੋ ਗਈਆਂ ਉਹਨਾਂ ਦਾ। ਆਪਣੇ ਕੋਲ ਇਹਦੇ ਨਾਲ ਦੀਆਂ ਹੋਰ ਮਤਲਬ ਕਿ ਕਲਰ ਹੋਰ ਚੇਂਜ ਆ ਗਏ, ਇੱਦਾਂ ਦੀਆਂ ਹੋਰ ਹੁੰਦੀਆਂ ਨੇ ਵੈਰਾਈਟੀਆਂ।
ਇਹ 'ਚ ਕਲਰ ਹੋਰ ਵੀ ਮਿਲ ਜਾਣਗੇ ਨਾ?
ਹਾਂਜੀ, ਹੋਰ ਵੀ ਮਿਲ ਜਾਣਗੇ।
ਇਹ ਚੀਜ਼ ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ ਨਾ ਵੈਰਾਈਟੀ?
ਹਾਂਜੀ, ਹੋਰ ਵੀ ਮਿਲ ਜਾਣਗੇ, ਆਪਾਂ ਦਿਖਾਉਂਦੇ ਹਾਂ ਅੱਗੇ ਤੁਹਾਨੂੰ। ਇਹਨੂੰ ਕੱਪੜੇ ਨੂੰ ਆਪਾਂ ਟੀਸ਼ੂ ਕਹਿ ਦਿੰਦੇ ਹਾਂ।
ਟਿਸ਼ੂ 'ਚ ਨੇ, ਠੀਕ ਹੈ ਜੀ।
ਟੀਸ਼ੂ 'ਚ ਨੇ। ਆਹ ਇਹਦੀ ਬਲਾਊਜ਼ ਤੇ ਇਹਦਾ ਦੁਪੱਟਾ ਆ ਜਾਂਦਾ। ਤੇ ਆਹ ਜਿਵੇਂ ਕਿ ਕਿਸੇ ਨੇ ਲੈਣਾ ਉੱਤੋਂ ਦੀ ਨਾ, ਬਲਾਊਜ਼ ਦੇ ਉੱਪਰ ਦੀ, ਜਿਵੇਂ ਕਿਸੇ ਨੇ ਦੁਪੱਟਾ ਨਹੀਂ ਲੈਣਾ ਹੁੰਦਾ, ਉਹ ਉੱਪਰ ਜੈਕਟ ਜਿਹੀ ਆ ਜਾਂਦੀ ਆ, ਜੈਕਟ ਟਾਈਪ ਇੱਕ।
ਹੂੰ। ਠੀਕ ਹੈ ਜੀ। ਇਹ ਵੀ ਥੋੜ੍ਹਾ ਉੱਚਾ ਚੱਕ ਕੇ ਦਿਖਾ ਦਿਓ ਉੱਪਰ ਨੂੰ ਕਰ।
ਹਾਂਜੀ, ਇੱਕ ਹੋਰ ਆ ਗਿਆ ਜੀ।
ਬਿਲਕੁਲ ਅਨਟੱਚ ਪੀਸ ਨੇਗੇ। ਆਹ ਇਹਦੀ ਬਲਾਊਜ਼ ਆ ਗਈ, ਆਹ ਦੁਪੱਟਾ।
ਨੈਟ ਦਾ ਦੁਪੱਟਾ ਲੱਗਿਆ ਜੀ? ਨੈਟ
ਹਾਂਜੀ, ਨੈੱਟ ਦਾ ਦੁਪੱਟਾ ਹੈ। ਇਹਦੇ ਨਾਲ ਅੰਦਰ ਮਤਲਬ ਕਿ ਬਾਹਾਂ ਵੀ ਦਿੱਤੀਆਂ ਹੁੰਦੀਆਂ ਨੇ, ਕਿਸੇ ਨੇ ਅਗਰ ਜੁੜਵਾਉਣੀਆਂ ਨੇ ਉਹ ਜੁੜ ਜਾਂਦੀਆਂ ਨੇਗੀਆਂ।
ਉਹ ਜੁੜਵਾ ਸਕਦਾ। ਠੀਕ ਹੈ, ਉਹ ਤੁਸੀਂ ਜੋੜ ਦਿੰਦੇ ਜੀ ਇੱਥੇ?
ਹਾਂਜੀ, ਅਸੀਂ ਜੋੜ ਦਿੰਦੇ ਹਾਂ ਅਗਰ ਕਿਸੇ ਕਸਟਮਰ ਨੇ ਕਹਿਣਾ ਕਿ ਹਾਂਜੀ ਜੁੜਵਾਉਣੀ।
ਠੀਕ ਹੈ ਜੀ। ਤੁਹਾਡੇ ਕੋਲ ਯਾਨੀ ਪੂਰਾ ਪ੍ਰੋਪਰ ਤਿਆਰ ਹੋਊਗਾ ਨਾਪ ਦਾ?
ਹਾਂਜੀ, ਪ੍ਰੋਪਰ ਤਿਆਰ ਆਊਗਾ ਸਾਡੇ ਕੰਨੀਓ।
ਠੀਕ ਹੈ ਜੀ। ਇਹ ਗਾਊਨ ਆ ਜੀ?
ਹਾਂਜੀ, ਇਹ ਆਪਣਾ ਗਾਊਨ ਆ।
ਠੀਕ ਹੈ ਜੀ।
ਇਹ ਮਤਲਬ ਕਿ ਕੀਤਾ ਹੋਇਆ, ਇਹਦੇ ਨਾਲ ਦੁਪੱਟਾ ਵੀ ਹੁੰਦਾ, ਦੁਪੱਟਾ ਇਹਨਾਂ ਦੇ ਵਿੱਚ ਹੁੰਦਾ ਤੇ ਬਾਹਾਂ ਵੀ।
ਠੀਕ ਹੈ, ਦੁਪੱਟਾ ਵਿੱਚ ਲੱਗਿਆ।
ਅਗਰ ਜਿਵੇਂ ਆਪਣੇ ਪਹਿਲਾਂ ਵਾਲਿਆਂ ਦੇ ਵਿੱਚ ਬਲਾਊਜ਼ ਤੇ ਲਹਿੰਗਾ ਬਲਾਊਜ਼ ਕਿਸੇ ਨੇ ਸਟਿਚ ਕਰਵਾਉਣਾ ਵਾ, ਉਹ ਕਰਵਾ ਸਕਦਾ, ਜੁੜਵਾ ਸਕਦੇ ਆ ਨਾਲ। ਕਈ ਹੁੰਦੇ ਮਤਲਬ ਕਿ ਨਹੀਂ ਹੁੰਦਾ, ਉਹ ਕਰਵਾ ਸਕਦੇ ਨੇਗੇ।
ਠੀਕ, ਹਾਂਜੀ, ਠੀਕ ਹੈ।
ਇਹ ਵੀ ਆਪਣਾ ਬਹੁਤ ਵਧੀਆ ਪੀਸ ਆ, ਮਤਲਬ ਕਿ ਹੈਵੀ ਆ, ਜਿਵੇਂ ਕਿ ਛੋਟੀ ਕੁੜੀਆਂ ਹੁੰਦੀਆਂ ਨੇਗੀਆਂ ਹਨਾ, ਮਤਲਬ ਕਈਆਂ ਦੀ ਹਾਈਟ ਛੋਟੀ ਹੁੰਦੀ ਆ, ਉਹਨਾਂ ਦੇ ਵਾਂਗ ਆ।
ਇਹ ਵੀ ਬਿਲਕੁਲ ਨਵੇਂ ਪੀਸ ਨੇ, ਫਰੈਸ਼ ਪੀਸ ਨੇ।
ਹਾਂਜੀ, ਨਵੇਂ ਪੀਸ ਨੇਗੇ, ਬਿਲਕੁਲ ਅਨਟੱਚ, ਮਤਲਬ ਕਿ ਇਹ ਬਹੁਤ ਹੈਵੀ ਆ। ਇਹਦੀ ਬਲਾਊਜ਼ ਆ ਗਈ, ਦਾ ਦੁਪੱਟਾ।
ਇਹ ਛੋਟੇ ਬੱਚੇ ਵਾਸਤੇ ਨੇ, ਛੋਟੀ ਕੁੜੀ ਵਾਸਤੇ।
ਹਾਂਜੀ, ਜਿਵੇਂ ਕਿ ਕਿਸੇ ਕੁੜੀਆਂ ਦੀ ਛੋਟੀ ਹਾਈਟ ਹੁੰਦੀ ਹੈ ਨਾ, ਉਹਨਾਂ ਵਾਸਤੇ ਆ ਇਹ।
ਠੀਕ ਹੈ। ਅੱਛਾ, ਉਹ ਪਾ, ਠੀਕ ਹੈ।
ਹਾਂਜੀ, ਇਹ ਆਪਣੇ ਕੋਲ ਗ੍ਰੀਨ ਕਲਰ ਆ, ਇਹ ਵੀ ਬਹੁਤ ਹੈਵੀ ਆ ਜਾਂਦਾ। ਮਤਲਬ ਕਿ ਇਹ ਹੈਗਾ ਤਾਂ ਉਹਦੇ ਵਾਂਗ ਹੀ ਹੈ, ਪਹਿਲਾਂ ਵਾਲੇ ਵਾਂਗ, ਇਹ ਥੋੜਾ ਜਿਹਾ ਡਿਜ਼ਾਈਨ ਅਲੱਗ ਤੋਂ ਆ ਜਾਂਦਾ। ਗ੍ਰੀਨ।
ਡਿਜ਼ਾਈਨ ਸਾਰੇ ਨਵੇਂ ਨੇ ਹਨਾ?
ਹਾਂਜੀ,
ਡਿਜ਼ਾਈਨਿੰਗ ਸਾਰੀ ਨਵੀਂ ਹੈ, ਨਵੇਂ ਪੀਸ ਨੇ ਜੀ।
ਤੇ ਇਹ ਵੀ ਬਹੁਤ ਹੈਵੀ ਆ। ਇਹ ਵੀ ਜਿਵੇਂ ਛੋਟੇ ਬੱਚਿਆਂ ਦਾ ਆ ਜਾਂਦਾ, ਛੋਟੀ ਹਾਈਟ ਵਾਲੀਆਂ ਕੁੜੀਆਂ ਦਾ। ਅਗਰ ਕਿਸੇ ਛੋਟੇ ਬੱਚੇ ਨੇ ਵੀ ਲੈਣਾ, ਉਹ ਵੀ ਲੈ ਸਕਦਾ। ਇਹ ਵੀ ਆਪਣਾ ਬਹੁਤ ਵਧੀਆ, ਇਹ ਵੀ ਪਿਆਜੀ ਕਲਰ ਆ ਜੀ, ਇਹ ਵੀ ਹੈਵੀ ਬਹੁਤ ਆ। ਇਹ ਆਪਣੇ ਕੋਲ ਤਿੰਨ ਲਹਿੰਗਾ ਚੋਲੀ ਸੀਗੇ ਜੋ ਬਹੁਤ ਭਾਰੀ, ਮਤਲਬ ਛੋਟੇ ਬੱਚਿਆਂ ਦੇ। ਇਹ ਅਲੱਗ-ਅਲੱਗ ਕਲਰ ਦੇ ਆ ਜਾਂਦੇ ਆ, ਤਿੰਨਾਂ ਦੇ ਕਲਰ ਬਹੁਤ ਵਧੀਆ ਨੇਗੇ, ਮਤਲਬ ਕਿ ਤਿੰਨੋਂ ਬਹੁਤ ਹੈਵੀ ਨੇ। ਦੁਪੱਟੇ, ਚੋਲੀ, ਲਹਿੰਗਾ ਤਿੰਨੋਂ ਬਹੁਤ ਭਾਰੀ ਨੇਗੇ। ਇਹ ਆਪਣੀ ਵੈਰਾਈਟੀ ਪਲਾਜ਼ੋ ਦੀ ਆ, ਜਿਵੇਂ ਕਿ ਆ ਇਹਦਾ ਕਮੀਜ਼ ਆ ਗਿਆ, ਇਹ ਮਤਲਬ ਕਿ ਨੀਚੇ ਤੱਕ ਆ ਪੂਰਾ,
ਠੀਕ ਹੈ ਜੀ।
ਇਹਦਾ ਵਿਚਾਲਿਓਂ ਆਹ ਚੀਜ਼ ਚ ਕੱਟ ਆ।
ਉੱਤੇ ਤੱਕ। ਓਕੇ, ਠੀਕ ਹੈ ਜੀ।
ਹਾਂਜੀ, ਮਤਲਬ ਕਿ ਇਹਦੇ ਪਿੱਛੋਂ ਵੀ ਇਹਦੇ ਸਾਰਾ ਆਹ ਕਵਰ ਆ।
ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਹੈਵੀ ਆ। ਇਹਦਾ ਪਲਾਜ਼ੋ, ਇਹਦੇ ਪਲਾਜ਼ੋ ਦੇ ਮਤਲਬ ਕਿ ਨੀਚੇ ਇੱਥੇ ਤੱਕ ਇਹ ਕਵਰ ਹੋ ਜਾਂਦਾ, ਉਰੇ ਤੱਕ ਆ, ਮਤਲਬ ਕਿ ਨੀਚੇ ਉਹ ਦਿਸਦਾ।
ਠੀਕ। ਇਹ ਪਲਾਜੋ ਹੋ ਗਿਆ, ਦੁਪੱਟਾ।
ਹਾਂਜੀ, ਆ ਦੁਪੱਟਾ ਆਪਣਾ। ਇਹ ਆਪਣੇ ਕੋਲ ਗਾਊਨ ਆ ਗਿਆ।
ਠੀਕ ਹੈ, ਇੱਥੇ ਰੱਖ ਦਿਓ। ਠੀਕ।
ਇਹਦੇ ਵਿੱਚ ਦੋ ਕਲਰ ਆ ਜਾਂਦੇ ਆ, ਮਤਲਬ ਕਿ ਫੁੱਲ ਉਹ ਆ। ਇਹਦਾ ਦੁਪੱਟਾ।
ਨੈਟ ਦਾ ਦੁਪੱਟਾ ਜੀ।
ਹਾਂਜੀ, ਨੈਟ ਦਾ ਦੁਪੱਟਾ ਵਾ।
ਠੀਕ ਹੈ। ਇਹ ਹੈਵੀ ਪੀਸ ਹੈ ਵੀ ਇਹ ਗਾਊਨ।
ਹਾਂਜੀ, ਇਹ ਵੀ ਬਹੁਤ ਹੈਵੀ ਆ। ਇਹਦੇ ਵਿੱਚ ਇੱਕ ਹੋਰ ਕਲਰ, ਮਤਲਬ ਕਿ ਲਹਿੰਗਾ ਆ ਜਾਂਦਾ।
ਲਹਿੰਗਾ, ਠੀਕ ਹੈ।
ਹਾਂਜੀ, ਇਹ ਲਹਿੰਗੇ ਦੇ ਵਿੱਚ ਆ ਜਾਂਦਾ, ਦੇਖ ਸਕਦੇ ਹੋ ਇਹ ਵੀ।
ਹਾਂ, ਇੱਥੇ ਇੱਥੇ ਟਿਕਾ ਲਓ ਜੀ, ਕੋਈ ਨੀ।
ਇਹ ਆਪਣਾ ਹੈਵੀ ਦੇ ਵਿੱਚ ਆ ਜਾਂਦਾ ਇਹ ਵੀ,
ਠੀਕ ਹੈ ਜੀ।
ਮਤਲਬ ਕਿ ਬੜੀਆਂ ਕੁੜੀਆਂ ਦੇ ਆ। ਇਹਦੀ ਚੋਲੀ।
ਠੀਕ ਹੈ।
ਹਾਂਜੀ,
ਹਾਂਜੀ।
ਇਹ ਵੀ ਆਪਣਾ, ਇਹ ਪੂਰਾ ਇਹ ਵੀ ਗਾਊਨ ਹੈ।
ਨੈਟ ਚ ਆ ਜੀ?
ਹਾਂਜੀ, ਨੈਟ 'ਚ ਆ। ਇਹ ਪੂਰਾ ਸ਼ੀਸ਼ਿਆਂ, ਮਤਲਬ ਕਿ ਸ਼ੀਸ਼ਿਆਂ ਵਾਲਾ ਇਹ।
ਹਾਂ, ਇੱਥੇ ਟਿਕਾ।
ਹਾਂਜੀ।
ਦੂਜਾ ਪਾਸਾ ਦਿਖਾਉਣਾ ਜੀ। ਹਾਂ, ਇੱਥੇ।
ਹਾਂਜੀ, ਇਹਦੇ ਵਿੱਚ ਦੁਪੱਟਾ ਇਹਦੇ ਵਿੱਚ ਹੀ ਹੁੰਦਾ, ਉਹ ਵੀ ਦਿਖਾਉਂਦੇ ਆ।
ਠੀਕ ਹੈ। ਇਹ ਵੀ ਦੁਪੱਟਾ ਨੈਟ ਦਾ ਜੀ?
ਹਾਂਜੀ, ਨੈਟ ਦਾ ਦੁਪੱਟਾ, ਇਹ ਸਾਰਾ ਇਹਨਾਂ ਦੇ ਵਿੱਚ ਹੀ ਅਟੈਚ ਹੁੰਦਾ ਵਾ।
ਠੀਕ ਹੈ ਜੀ।
ਹਾਂਜੀ।
ਇਹਦੀ ਫਿਟਿੰਗ ਵਗੈਰਾ ਤੁਸੀਂ ਕਰਨੀ ਪੈਂਦੀ ਹੈ ਜੀ? ਉਹ ਜਦੇ ਮੌਕੇ ਤੇ ਕਰਨੀ ਪੈਂਦੀ।
ਹਾਂਜੀ, ਫਿਟਿੰਗ ਜਿਵੇਂ ਕਸਟਮਰ ਦਾ ਕਰਵਾਉਣਾ ਉਵੇਂ ਮੌਕੇ 'ਤੇ ਕਰ ਦਿੰਦੇ ਹਾਂ।
ਠੀਕ ਹੈ। ਠੀਕ।
ਇਹ ਆਪਣਾ ਪਿਸਤਾ ਕਲਰ ਦੇ ਵਿੱਚ ਆ ਜਾਂਦਾ ਲਹਿੰਗਾ ਚੋਲੀ। ਇਹ ਮਤਲਬ ਕਿ ਇਹਦੇ ਨਾਲ ਬਾਹਾਂ ਅਟੈਚ ਨੇਗੀਆਂ ਪਹਿਲਾਂ ਤੋਂ ਹੀ। ਇਹ ਵੀ ਬਹੁਤ ਹੈਵੀ ਹੈ, ਵਰਕ ਨੀਚੇ ਕਾਫੀ ਹੈ। ਇਹ ਚੋਲੀ ਆ ਜਾਂਦੀ ਆ, ਮਤਲਬ ਕਿ ਇਹਦੇ ਦੋਨਾਂ ਪਾਸੇ ਪੂਰਾ ਵਰਕ ਆ।
ਠੀਕ ਹੈ।
ਤੇ ਇਹਦਾ ਦੁਪੱਟਾ ਆ ਜਾਂਦਾ, ਇਹਦਾ ਦੁਪੱਟਾ ਨੈਟ ਦਾ।
ਨੈਟ ਦਾ।
ਹਾਂਜੀ, ਇੱਕ ਆਪਣੇ ਕੋਲ ਆਹ ਵੈਰਾਈਟੀ ਆ ਜਾਂਦੀ ਆ, ਜਿਵੇਂ ਕਿ ਮੈਰਿਜ ਵਾਲੀਆਂ ਕੁੜੀਆਂ ਦੇ ਹੁੰਦੇ ਆ ਉਵੇਂ, ਮਤਲਬ ਕਿ ਹੈਵੀ ਉਹਨਾਂ ਜਿੰਨਾ ਇਹ, ਜਿਵੇਂ ਅੱਜ ਕੱਲ੍ਹ ਨੋਰਮਲ ਕੁੜੀਆਂ ਪਾ ਲੈਂਦੀਆਂ ਨੇ ਉਵੇਂ ਆ।
ਠੀਕ।
ਹਾਂਜੀ।
ਅੰਗੇਜਮੈਂਟ ਤੇ ਪੈ ਜਾਂਦਾ ਜੀ ਤੇ ਉਹ ਪਾਰਟੀ ਤੇ ਪਾ ਸਕਦੇ।
ਹਾਂਜੀ, ਅੰਗੇਜਮੈਂਟ 'ਤੇ ਅਗਰ ਕਿਸੇ ਨੂੰ ਪਸੰਦ ਆਉਂਦਾ, ਉਹ ਪਾ ਸਕਦਾ।
ਠੀਕ ਹੈ। ਇਹ ਵੀ ਰੈਂਟ ਤੇ ਮਿਲ ਜਾਂਦਾ ਜੀ?
ਹਾਂਜੀ, ਰੈਂਟ 'ਤੇ ਅਗਰ ਕਿਸੇ ਨੇ ਲੈਣਾ, ਮਿਲ ਜਾਂਦਾ। ਆ ਗਿਆ ਜੀ ਇਹਦਾ ਬਲਾਊਸ ਤੇ ਦੁਪੱਟਾ ਆ ਗਿਆ ਜੀ। ਆ ਵੀ ਆਪਣਾ ਜੀ ਲਹਿੰਗਾ ਬਹੁਤ ਹੈਵੀ ਆ।
ਇਹ ਵੀ ਨੈਟ ਤੇ ਹੈ ਜੀ ਨਾ?
ਹਾਂਜੀ, ਇਹ ਵੀ ਨੈੱਟ 'ਤੇ ਆ।
ਠੀਕ। ਠੀਕ ਹੈ ਜੀ।
ਆਪਣੀ ਇਹਦੀ ਆ ਚੋਲੀ ਆ ਜਾਂਦੀ ਆ।
ਇਹ ਸਾਰਾ ਵਰਕ ਕੀਤਾ ਹੋਇਆ।
ਇਹ ਪੂਰੀ ਤੇ ਹਾਂਜੀ ਵਰਕ ਆ ਇਹਦੇ ਤੇ। ਇਹ ਪਿੱਛੋਂ ਇੱਦਾਂ ਦੀ ਆ ਗਈ। ਇਹ ਆਪਣਾ ਆ ਜਾਂਦਾ ਫਰੋਕ ਵਾਲਾ ਲਹਿੰਗਾ, ਇਹਦਾ ਵੀ ਕਲਰ ਬਹੁਤ ਪਿਆਰਾ। ਇਹ ਸਾਰੇ ਤੇ ਵਰਕ ਆ। ਨੀਚੇ ਇਹਦਾ ਵੀ ਲਹਿੰਗਾ ਆ ਜਾਂਦਾ। ਇਹਦੇ ਲਹਿੰਗੇ ਤੇ ਨੀਚੇ ਸਾਰੇ ਤੇ ਵਰਕ ਆ,
ਠੀਕ ਹੈ।
ਮਤਲਬ ਕਿ ਫਰੋਕ ਇੱਥੇ ਤੱਕ ਕਵਰ ਕਰ ਦਿੰਦੀ ਆ ਤੇ ਨੀਚੇ ਪੂਰਾ ਵਰਕ ਆ ਜਾਂਦਾ ਜੀ।
ਠੀਕ ਹੈ।
ਇਹਦਾ ਦੁਪੱਟਾ।
ਚਲੋ।
ਇਹ ਵਿਆਹ ਵਾਲੀ ਕੁੜੀ ਦੇ ਲਹਿੰਗਾ ਚੋਲੀ ਨੇ ਤੇ ਬਿਲਕੁਲ ਇਹ ਅਨਟੱਚ ਪੀਸ ਨੇ, ਨਵਾਂ ਫਰੈਸ਼ ਪੀਸ ਆ ਇਹ, ਪੂਰੇ ਤੇ ਵਰਕ ਆ।
ਠੀਕ ਹੈ। ਨਵਾਂ ਫਰੈਸ਼ ਪੀਸ।
ਤੇ ਇਹ ਆ ਜਾਂਦੀ ਹੈ ਇਹਦੀ ਚੋਲੀ, ਦੁਪੱਟਾ। ਇਹ ਵਿਆਹ ਵਾਲੀਆਂ ਕੁੜੀਆਂ ਦੇ ਮਤਲਬ ਕਿ ਲਹਿੰਗਾ ਚੋਲੀ ਨੇ।
ਠੀਕ ਹੈ ਜੀ। ਦਿਖਾਉਣੇ ਦੱਸ ਦਿਓ ਕਿ ਵਿਆਹ ਵਾਲੀ ਕੁੜੀ
ਇਹ ਬ੍ਰਾਈਡਲ ਦਾ ਲਹਿੰਗਾ ਬਿਲਕੁਲ ਮਤਲਬ ਕਿ ਪੂਰੇ ਤੇ ਵਰਕ ਹੋਇਆ ਹੋਇਆ, ਅਨਟੱਚ ਪੀਸ ਆ, ਬਿਲਕੁਲ ਫਰੈਸ਼ ਪੀਸ ਨੇ।
ਅਨਟੱਚ ਪੀਸ ਹੈ।
ਅੱਗਿਓਂ ਪਿੱਛੋਂ ਸਾਰੇ ਕਿਤੇ ਵਰਕ ਆ ਇਹਨਾਂ ਦੇ, ਸੁਨੀਲ ਦੇ ਵਿੱਚ ਆ। ਤੇ ਇਹ ਆ ਜਾਂਦਾ ਆਪਣਾ ਦੁਪੱਟਾ। ਜਿਵੇਂ ਕਿ ਅੱਜ ਕੱਲ੍ਹ ਨਾ ਡਬਲ ਦੁਪੱਟਾ ਲੈ ਲੈਂਦੇ ਨੇ ਜਿਵੇਂ ਪਸੰਦ ਕਰਕੇ, ਉਵੇਂ ਆਪਣੇ ਕੋਲ ਆ ਡਬਲ ਦੁਪੱਟਾ ਵੀ ਹੈਗਾ। ਮੈਚ ਕਰਕੇ ਜਿਵੇਂ ਲੈਣਾ ਕਿਸੇ ਨੇ ਉਵੇਂ ਲੈ ਸਕਦਾ।
ਇਹ ਆਪਣਾ ਕਾਫੀ ਕਲਰ ਦੇ ਵਿੱਚ ਗਾਊਨ ਆ ਜਾਂਦਾ। ਇਹ ਬਹੁਤ ਭਾਰੀ ਆ, ਮਤਲਬ ਕਿ ਜਿਵੇਂ ਪ੍ਰਿੰਸਿਸ ਵਾਲਿਆਂ ਦਾ ਹੁੰਦਾ ਨਾ, ਪ੍ਰਿੰਸਿਸ ਟਾਈਪ ਕੁਛ, ਜਿਵੇਂ ਇਹਦੇ ਵਿੱਚ ਰਿੰਗ ਲੱਗੇ ਹੋਏ ਨੇ ਜੀ।
ਠੀਕ ਹੈ। ਹਾਂਜੀ।
ਆ ਜੀ ਆਪਣੀ ਹੁਣ ਫੁਲਕਾਰੀਆਂ ਆ ਗਈਆਂ, ਮਤਲਬ ਕਿ ਇਹ ਵੀ ਥੋੜ੍ਹੀਆਂ ਫੁਲਕਾਰੀਆਂ ਹੈਵੀ ਦੇ ਵਿੱਚ ਆ ਜਾਂਦੀਆਂ। ਇਹਨਾਂ ਵਿੱਚ ਸੀਸੇ ਵਾਲੀਆਂ ਫੁਲਕਾਰੀਆਂ ਨੇ ਇਹ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਮਤਲਬ ਕਿ ਕਾਫੀ ਕਲਰ ਪਏ ਨੇਗੇ, ਪਰ ਜਿੱਦਾਂ ਉਹ ਕਰਨੀਆਂ ਲੈਣੀਆਂ ਉਵੇਂ ਪਸੰਦ ਕਰਕੇ ਲੈ ਸਕਦੇ ਆ ਆਪਣੇ ਕੋਲ।
ਸਿੰਪਲ ਵੀ ਹੈਗੀ ਹੈ, ਹੈਵੀ ਵੀ ਹੈ ਨਾ?
ਹਾਂਜੀ, ਸਿੰਪਲ ਵੀ ਹੈਗੀਆਂ ਨੇ ਆਪਣੇ ਕੋਲ, ਜਿਵੇਂ ਕਿ ਆਹ ਕਈ ਜਿਨ੍ਹਾਂ ਦੇ ਪਿੱਛੇ ਜਿਵੇਂ ਕਿ ਜਾਗੋ 'ਤੇ ਹੋ ਗਈ ਪਾਉਣੀ ਹੁੰਦੀ ਹੈ ਨਾ, ਇਹਨਾਂ ਦੇ ਵਿੱਚ ਆਦੇ ਮਜਾਜਣ ਲਿਖਿਆ ਹੁੰਦਾ ਹੈ।
ਹਾਂਜੀ। ਇੱਧਰ ਨੂੰ ਕਰ ਦਿਓ ਜ਼ਿਆਦਾ।
ਹਾਂਜੀ।
ਹਾਂ।
ਆਹ ਆਪਣਾ ਜੀ ਜਮੀ ਮਤਲਬ ਕਿ ਨਿਊ ਪੀਸ ਆ। ਇਹਦੇ ਵਿੱਚ ਜਿਵੇਂ ਕਿ ਮਜਾਜਣ ਲਿਖਿਆ ਹੋਇਆ, ਮਤਲਬ ਕਿ ਹੋਰ ਵੀ ਵੈਰਾਈਟੀ ਆ ਜਾਂਦੀ ਹੈ, ਜਿਵੇਂ ਕਿ ਕੁਛ ਨਾ ਕੁਛ ਲਿਖਿਆ ਹੁੰਦਾ ਹੈ। ਇਹ ਆਪਾਂ ਮਜਾਜਣ ਵਾਲੀ ਲੈ ਕੇ ਆਏ ਆ
ਠੀਕ ਹੈ, ਠੀਕ।
ਜੀ। ਆਪਣੇ ਕੋਲ ਹੁਣ ਵਾਈਟ ਫੁਲਕਾਰੀ ਵੀ ਹੈਗੀ ਆ, ਦਿਖਾਉਂਦੇ। ਇਹ ਵੀ ਲੱਗੇ ਹੋਏ ਨੇ, ਸਿਰਫ ਵਾਈਟ ਕਲਰ ਦੇ ਵਿੱਚ ਆ ਜਾਂਦੀ ਆ। ਬਹੁਤ ਵਧੀਆ ਮਤਲਬ ਕਿ ਇਹਦਾ ਪ੍ਰਿੰਟ ਆ।
ਹਾਂਜੀ, ਚੱਲਿਓ।
ਇਹ ਆਪਣੇ ਕੋਲ ਹੁਣ ਜੁਐਲਰੀ ਆ ਗਈ, ਮਤਲਬ ਕਿ ਆਪਣੇ ਕੋਲ ਇੱਦਾਂ ਮਤਲਬ ਸਾਰੇ ਜਿਵੇਂ ਇਹਦੇ ਵਿੱਚ ਨੇ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਆਪਾਂ ਦਿਖਾਉਂਦੇ ਹਾਂ। ਜਿਵੇਂ ਕਿ ਆ ਟੋਪਸ ਹੋ ਗਏ, ਜਿਵੇਂ ਆ ਹੁੰਦੇ ਆ ਨਾ ਵਿਆਹਾਂ ਵਾਲੀਆਂ ਕੁੜੀਆਂ, ਰਾਣੀ ਹਾਰ। ਹਾਂ, ਆ ਟਿੱਕਾ ਹੋ ਗਿਆ ਜਿਹੜਾ ਮਤਲਬ ਕਿ ਸਾਈਡ 'ਤੇ ਲੱਗਦਾ ਹੁੰਦਾ ਵਾਲਾਂ ਉੱਪਰ।
ਠੀਕ ਹੈ।
ਆਹ ਨੱਥ ਹੋ ਗਈ ਜੀ।
ਯਾਨੀ ਪੂਰਾ ਸੈੱਟ ਹੀ ਮਿਲਦਾ ਪ੍ਰੋਪਰ?
ਹਾਂਜੀ, ਵਿਆਹ ਵਾਲੀਆਂ ਕੁੜੀਆਂ, ਇਹ ਵਿਆਹ ਸਪੈਸ਼ਲੀ ਵਿਆਹ ਵਾਲੀਆਂ ਕੁੜੀਆਂ ਵਾਸਤੇ।
ਹਾਂ, ਵਿਆਹ ਵਾਲੀ ਕੁੜੀ ਵਾਸਤੇ ਜਿਹੜਾ ਪੂਰਾ ਜੋ ਵੀ ਹੁੰਦੀ ਹੈ ਜਿਊਲਰੀ A to Z ਸਾਰੀ ਮਿਲੂਗੀ ਤੁਹਾਨੂੰ ਇੱਥੇ।
ਹਾਂਜੀ। ਹਾਂਜੀ। ਹਾਂਜੀ, ਆ ਨਾਲ ਇਹਦੇ ਟਿੱਕਾ ਅਟੈਚ ਆ ਤੇ ਜੇ ਵਿਆਹ ਵਾਲੀ ਕੁੜੀ ਦੇ ਲੱਗਦਾ।
ਠੀਕ।
ਬਾਕਸ ਵਿੱਚ ਦਿਖਾ ਦਿਓ, ਬਾਕਸ ਵਿੱਚ। ਇਹ ਗ੍ਰੀਨ ਚ ਹੈ ਨਾ ਜੀ?
ਹਾਂਜੀ, ਮਤਲਬ ਕਿ ਇਹੀ ਸਭ ਕੁਛ ਆ। ਇਹ ਗ੍ਰੀਨ, ਹਾਂਜੀ, ਕਲਰ ਚੇਂਜ ਹੋ ਗਿਆ।
ਕਲਰ, ਹਾਂ। ਠੀਕ। ਇਹ ਵੀ ਨਵੇਂ ਪੀਸ ਨੇ ਨਾ ਬਿਲਕੁਲ ਅਨਟੱਚ।
ਸਾਈਜ਼ ਦੇ ਵਿੱਚ। ਹਾਂਜੀ, ਅਨਟੱਚ ਨੇ ਬਿਲਕੁਲ।
ਠੀਕ ਹੈ ਜੀ।
ਕਲੀਰੇ ਆ ਗਏ।
ਇੱਕ ਆ ਵੀ ਵੈਰਾਈਟੀ ਹੈ, ਜਿਹੜੇ ਤਿੰਨ ਵੈਰਾਈਟੀ ਹੈਗੀ ਇਹਦੇ ਵਿੱਚ ਆਪਣਾ ਕਲੀਅਰ ਹੁੰਦੇ ਹੈ ਨਾ ਜੀ, ਅਲੱਗ ਅਲੱਗ ਨੇ।
ਹਾਂਜੀ,
ਬਾਕੀ ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ ਨਾ।
ਹੋਰ ਵੀ ਹੈਗੀਆਂ ਨੇ।
ਠੀਕ ਹੈ।
ਹਾਂਜੀ ਜੀ, ਇੱਕ ਸੈੱਟ ਆ ਗਿਆ। ਇਹ ਮਤਲਬ ਬ੍ਰਾਈਡਲ ਦੇ ਵਿੱਚ ਆ ਜਾਂਦਾ।
ਇਹ ਵੀ ਹੈਵੀ ਹੈ ਜੀ।
ਹਾਂਜੀ, ਹੈਵੀ, ਜਿਵੇਂ ਕਿ ਹੈਵੀ ਹੈਵੀ ਲਹਿੰਗੇ ਦਾ ਹੈਵੀ ਹੈਵੀ। ਇਹਦੇ ਨਾਲ ਮਤਲਬ ਕਿ ਇਹਦੇ ਝੁਮਕੇ ਵਗੈਰਾ ਹਨਾ। ਇਹ ਵੀ ਜਿਵੇਂ ਕਿ ਕਈ ਹੁੰਦੇ ਆ ਜ਼ਿਆਦਾ ਨਹੀਂ ਕਰਦੇ ਹੈਗੇ।
ਇਹ ਸਿੰਪਲ ਜਿਹਾ ਚੱਲਦਾ, ਮਤਲਬ ਉਹ ਹੈਵੀ ਹੈ ਨਾ, ਪੀਸ ਹੈਵੀ ਹੈ, ਅਲੱਗ ਨਵੀਂ ਚੀਜ਼ ਹੈ ਸਾਰੀ।
ਹਾਂਜੀ ਹਾਂਜੀ, ਇਹਦੇ ਨਾਲ ਵੀ ਟਿੱਕਾ ਅਟੈਚ ਆ ਤੇ ਇਹਦੇ ਝੁਮਕੇ ਬਹੁਤ ਹੈਵੀ ਹੈ ਜੀ। ਅਗਰ ਆਦੇ ਉੱਤੋਂ ਜਿਵੇਂ ਕਿਸੇ ਨੇ ਨਾਲ ਜੋੜਨੇ ਆ ਬਾਲਾਂ ਦੇ।
ਠੀਕ ਹੈ ਜੀ।
ਹੁਣ ਜੇ ਆ ਚੂੜੇ ਵਿਆਹ ਵਾਲੀਆਂ ਕੁੜੀਆਂ ਦੇ, ਇਹਦੇ ਵਿੱਚ ਅਲੱਗਾ ਦਾ ਡਿਜ਼ਾਈਨ ਆ ਜਾਂਦੇ ਨੇਗੇ।
ਡਿਜ਼ਾਈਨ ਵੀ ਠੀਕ ਹੈ।
ਆਪਣੇ ਕੋਲ ਇੱਕ ਆਹ ਹੋ ਗਿਆ ਡਿਜ਼ਾਈਨ,
ਠੀਕ ਹੈ ਜੀ।
ਇੱਕ ਆਹ ਹੈਗਾ ਜੀ ਡਿਜ਼ਾਈਨ।
ਠੀਕ ਹੈ ਜੀ, ਅਗਲਾ ਦਿਖਾ ਦਿਓ।
ਮਤਲਬ ਕਿ ਹੋਰ ਵੀ ਡਿਜ਼ਾਈਨ ਹੈਗੇ ਨੇ, ਆਪਾਂ ਹੁਣ।
ਕਲਰ ਡਿਜ਼ਾਈਨ ਹੋਰ ਮਿਲ ਜਾਣਗੇ।
ਹਾਂਜੀ, ਮਿਲ ਜਾਂਦੇ ਆ।
ਹਾਂ
ਇੱਕ ਆਹ ਹੋ ਗਏ, ਜਿਵੇਂ ਕਈ ਚੂੜਾ ਮਤਲਬ ਕਿ ਵਧਾ ਦਿੰਦੇ ਨੇਗੇ, ਛੋਟਾ ਪਾ ਲੈਂਦੇ ਨੇਗੇ, ਉਹਨਾਂ ਦੇ ਵਿੱਚ ਆ ਜਾਂਦਾ, ਮਤਲਬ ਕਿ ਇਹ।
ਹਾਂਜੀ, ਸਿੰਪਲ ਸੀ ਉਸ ਤੋਂ ਬਾਅਦ ਪਾਉਣ ਲਈ ਹੈ ਨਾ ਸਿੰਪਲ।
ਹਾਂਜੀ, ਨੇ ਦੋ ਪਾਰਟ ਹੋ ਜਾਂਦੇ ਆ।
ਠੀਕ ਹੈ ਜੀ। ਆਹ ਇੱਕੋ ਚੂੜਾ ਨਾ ਮਤਲਬ।
ਹਾਂਜੀ,
ਠੀਕ ਹੈ ਜੀ।
ਇਹ ਆਪਣੇ ਘੱਗਰੇ ਆ ਗਏ ਜੀ, ਜਿਵੇਂ ਜਾਗੋ ਤੇ ਉਹਦੇ ਤੇ ਪਾਉਣ ਵਾਸਤੇ।
ਠੀਕ ਹੈ ਜੀ।
ਇਹਨਾਂ ਦੇ ਵਿੱਚ ਮਤਲਬ ਕਿ ਹੋਰ ਵੀ ਕਈ ਕਲਰ ਆ ਗਏ, ਆਪਾਂ ਦੋ ਦਿਖਾਉਂਦੇ ਹਾਂ।
ਚੱਕ ਕੇ ਦਿਖਾ ਦਿਓ। ਹਾਂ, ਹੈਂਗਰ ਤੋਂ ਚੱਕ ਲਓ ਪਹਿਲੇ।
ਹਾਂਜੀ
ਹਾਂ ਬਸ ਠੀਕ ਹੈ। ਇਹਨਾਂ 'ਚ ਕਲਰ ਵੀ ਮਿਲ ਜਾਂਦੇ ਨੇ ਜੀ।
ਹਾਂਜੀ, ਅਲੱਗਾ ਅਲੱਗਾ ਕਲਰ ਨੇਗੇ। ਇਹਨਾਂ ਨਾਲ ਆਪਣੇ ਨਾਲ ਜੁਐਲਰੀ ਵੀ ਮਿਲ ਜਾਂਦੀ ਆ, ਜਿਵੇਂ ਕਿ ਕਿਸੇ ਨੇ ਮੈਚ ਕਰਨੇ ਆ, ਉੱਦਾਂ ਮਿਲ ਜਾਂਦੇ ਆ। ਜਿਵੇਂ ਹਾਂਜੀ, ਆਹ ਦੇਖੋ, ਜਿਵੇਂ ਕਿ ਕਿਸੇ ਨੇ ਮੈਚ ਕਰਨੇ ਆ ਨਾ, ਉਹ ਮਿਲ ਜਾਂਦੇ ਆ।
ਇਹ ਬਲੈਕ ਨਾਲ ਚੱਲਣਾ ਨਾ ਜੀ। ਹਾਂ ਠੀਕ ਹੈ।
ਆਪਣੇ ਕੋਲ ਜਿੱਦਾਂ ਮਤਲਬ ਕਿ ਮੰਗਣਗੇ, ਜਿੱਦਾਂ ਕਸਟਮਰ ਦੀ ਉਹ ਹੋਊਗੀ, ਜਿਵੇਂ ਆਹ ਪੀਲੇ ਨਾਲ ਹੋ ਗਿਆ।
ਇਹ 'ਚ ਵੀ ਹੋਊਗੀ ਬਹੁਤ ਵੈਰਾਈਟੀ ਜੀ।
ਹਾਂਜੀ, ਇਹਦੇ ਵਿੱਚ ਵੀ ਵੈਰਾਈਟੀ ਹੈਗੀ ਆ ਆਪਣੀ।
ਠੀਕ ਹੈ, ਜੈਲੋ ਨਾਲ ਚੱਲਣਾ, ਬਲੈਕ ਵਾਲਾ ਹੋ ਗਿਆ, ਬਾਕੀ ਹੋਰ ਇਹਨਾਂ 'ਚ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਹਾਂਜੀ, ਜੱਚਦੀ ਬਹੁਤ ਹੈ। ਹਾਂਜੀ, ਜਿਵੇਂ ਕਿ ਆਹ ਇਹਨਾਂ ਦੇ ਟਿੱਕੇ ਆ ਗਏ, ਮਤਲਬ ਇਹ ਟਿੱਕਾ ਸੈੱਟ ਨੇਗੇ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਇਹਨਾਂ ਨਾਲ ਹੋ ਜਾਂਦੇ ਆ। ਆਪਣੇ ਕੋਲ ਜਿਵੇਂ ਕਈ ਕਹਿ ਦਿੰਦੇ ਆ ਪਿੱਪਲ ਪੱਤੀਆਂ ਵਾਲੇ ਲੈਣੇ ਆ।
ਹਾਂਜੀ,
ਹਾਂਜੀ, ਉੱਦਾਂ ਉਹਨਾਂ ਦੇ ਆਹ ਜਿਵੇਂ ਕਿ ਝੁਮਕੇ ਹੋ ਗਏ।
ਜਿਵੇਂ ਕਿ ਨਾਰਮਲ।
ਲਓ ਜੀ, ਦੇਖੋ ਭੈਣ ਨੇ ਆਪਾਂ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਸਾਰੀ ਵੈਰਾਈਟੀ ਡਿਸਪਲੇ ਕਰਕੇ ਦਿਖਾਈ ਆ। ਤੇ ਹੁਣ ਤੁਹਾਡਾ ਫਰਜ਼ ਬਣਦਾ ਜੀ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਲੋਕੇਸ਼ਨ ਤੁਸੀਂ ਦੁਕਾਨ ਦੀ ਦੇਖ ਰਹੇ ਹੋ ਜੀ, ਪਿੰਡ Dhamot Kalan, ਮੇਨ ਬੱਸ ਸਟੈਂਡ ਤੋਂ ਥੋੜ੍ਹੇ ਜਿਹੇ ਫਰਕ ਦੇ ਨਾਲ। ਦੇਖੋ, ਜਿਊਲਰੀ ਦੀ ਵੈਰਾਈਟੀ ਵੀ ਸਾਰੀ ਦਿਖਾਤੀ, ਸਿੰਪਲ, ਹੈਵੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂ। ਜਿਹੜੇ ਗਾਊਨ ਨੇ ਉਹਨਾਂ ਦੀ ਵੈਰਾਈਟੀ ਵੀ ਦੇਖੋ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ ਡਿਸਪਲੇ ਕੀਤੀ ਆ ਫੋਨ ਦੇ ਉੱਪਰ ਜੀ। ਤੇ ਬਾਕੀ ਲਹਿੰਗੇ, ਸ਼ਰਾਰੇ, ਹਰ ਚੀਜ਼ ਦੀ ਤੁਹਾਨੂੰ ਵੈਰਾਈਟੀ ਦਿਖਾਤੀ। ਇਸ ਤੋਂ ਜ਼ਿਆਦਾ ਵੈਰਾਈਟੀ ਅਜੇ ਹੋਰ ਪਈ ਆ, ਦਿਖਾਉਣ ਤੋਂ ਰਹਿੰਦੀ ਆ। ਆਪਾਂ ਇੰਨੀ ਨਹੀਂ ਡਿਸਪਲੇ ਕਰ ਸਕਦੇ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ ਤੇ ਆਪਾਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ। ਤੇ ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਲੋਕੇਸ਼ਨ ਤੁਸੀਂ ਦੇਖਦੇ ਹੋ, ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ। ਤੁਹਾਨੂੰ ਬੜੇ ਸ਼ਹਿਰ ਬਾਹਰ ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਦੇਖੋ ਇੱਥੇ ਹੀ ਤੁਹਾਨੂੰ ਮਿਲ ਰਿਹਾ ਵਾ। ਤੇ ਨਾਲੇ ਦੇਖੋ ਜਿਵੇਂ ਭੈਣਾਂ ਵਾਸਤੇ ਜਿਹੜੇ ਲਹਿੰਗੇ ਦਿਖਾਏ ਨੇ ਨਾ ਵਿਆਹ ਵਾਲੇ ਵਾਸਤੇ, ਤੇ ਕਈ ਵਾਰ ਹੁੰਦਾ ਬਾਹਰੋਂ, ਇਹ ਬਿਲਕੁਲ ਅਣਲੱਗ ਨੇ ਜੀ। ਇਹ ਹਜੇ ਇੱਕ ਵਾਰ ਵੀ ਇਹਨਾਂ ਨੇ ਯੂਜ਼ ਨਹੀਂ ਕੀਤੇ, ਹਜੇ 15-20 ਕੁ ਦਿਨ ਹੀ ਹੋਏ ਨੇ ਇਹਨਾਂ ਨੇ ਦੁਕਾਨ ਓਪਨ ਕੀਤੇ ਨੂੰ। ਹਰ ਵੈਰਾਈਟੀ ਨਵੀਂ ਆ, ਕਿਸੇ ਨੇ ਨਹੀਂ ਪਾਏ ਹੋਏ ਹੈਗੇ, ਬਿਲਕੁਲ ਅਨਟੱਚ ਪੀਸ ਨੇ। ਸੋ ਜਲਦੀ ਤੋਂ ਜਲਦੀ ਜਿਹੜੀ ਲਹਿੰਗੇ ਦੀ ਬੁਕਿੰਗ ਆ, ਵਿਆਹ ਵਾਲੀ ਕੁੜੀਆਂ ਵਾਸਤੇ, ਭੈਣਾਂ ਵਾਸਤੇ ਬੇਨਤੀ ਆ ਵੀ ਉਹ ਜਲਦੀ ਤੋਂ ਜਲਦੀ ਬੁਕਿੰਗ ਕਰ ਦੇਣ। ਬਿਲਕੁਲ ਅਨਟੱਚ ਪੀਸ ਲਓ ਜੀ, ਤੇ ਕਿਸੇ ਦਾ ਵਰਤ ਨਹੀਂ ਹੋਇਆ, ਬਿਲਕੁਲ ਨਵੇਂ ਫਰੈਸ਼ ਪੀਸ ਨੇ। ਦੇਖੋ ਤੁਹਾਡੇ ਸਾਹਮਣੇ ਭੈਣ ਨੇ ਜਦੋਂ ਖੋਲ੍ਹੇ ਨੇ, ਕਾਗਜ਼ ਵਿੱਚੋਂ ਨਿਕਲੇ ਨੇ ਪੈਕਿੰਗ ਵਾਲੇ। ਸੋ ਪਹਿਲੀ ਵਾਰੀ ਤੁਹਾਨੂੰ ਡਿਸਪਲੇ ਕਰਕੇ ਦਿਖਾਏ ਨੇ, ਸਾਰੀ ਵੈਰਾਈਟੀ ਨਵੀਂ ਆ। ਬਾਕੀ ਆਪਾਂ ਹੋਰ ਜਾਣਕਾਰੀ ਲਵਾਂਗੇ। ਭੈਣੇ, ਕੀ ਕਹਿਣਾ ਚਾਹੁੰਦੇ ਹੋ ਅੰਤ ਦੇ ਵਿੱਚ?
ਬਸ ਜੀ, ਵੀਡੀਓ ਨੂੰ ਜ਼ਿਆਦਾਤਰ ਸਾਰਿਆਂ ਨਾਲ ਸ਼ੇਅਰ ਕਰਿਓ ਤੇ ਸਾਡੀ ਸ਼ਾਪ ਤੇ ਆ ਕੇ ਦੇਖਣ ਸਾਰੇ, ਨਾਲ ਲੈਣ।
ਠੀਕ ਹੈ ਜੀ। ਸੋ ਇਹਨਾਂ ਵੱਲੋਂ ਵੀ ਬੇਨਤੀ ਆ ਭਾਈ, ਜਦੋਂ ਵੀ ਤੁਸੀਂ ਲੱਗੇ ਸਮਾਂ ਲੰਘਦੇ ਕਰਦੇ ਜਾਂ ਤੁਸੀਂ ਕਿਸੇ ਵੀ ਟਾਈਮ ਆ ਸਕਦੇ ਹੋ, ਟਾਈਮਿੰਗ ਦੁਕਾਨ ਦੀ ਲਿਖੀ ਹੋਈ ਆ, ਤੇ ਜਰੂਰ ਦੇਖ ਕੇ ਜਾਓ ਸਾਰੀ ਵੈਰਾਈਟੀ, ਤੇ ਦੇਖਣ ਦਾ ਕੋਈ ਮੁੱਲ ਨਹੀਂ ਹੁੰਦਾ ਜੀ। ਤੇ ਨਾਲ ਦੀ ਨਾਲ ਤੁਸੀਂ ਜੋ ਵੀ ਚੀਜ਼ ਲੈਣੀ ਆ, ਹਰ ਚੀਜ਼ ਮਿਲੂਗੀ। ਤੇ ਜੇ ਤੁਸੀਂ ਲਹਿੰਗਾ ਬੁਕਿੰਗ ਕਰਾਉਣਾ, ਉਹਦੀ ਬੁਕਿੰਗ ਓਪਨ ਆ। ਅੱਗੇ ਹੁਣ ਵਿਆਹ ਸ਼ਾਦੀ ਚੱਲ ਪੈਣੇ ਨੇ, ਤੇ ਆਪਣਾ ਬੁਕਿੰਗ ਪਹਿਲਾਂ ਕਰ ਦਿਓ। ਬਿਲਕੁਲ ਨਵੇਂ ਅਨਟੱਚ ਪੀਸ, ਫਰੈਸ਼ ਪੀਸ ਲਓ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ, thank you.